ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਸਲਾ ਬਹੁਤ ਜ਼ਿਆਦਾ ਗੰਭੀਰ ਤੇ ਚਿੰਤਾਜਨ ਖਲਾਤ ਪੰਜਾਬ ਦੇ ਬਣੇ ਹੋਏ ਆ ਅਸੀਂ ਜਿਹੜਾ ਅੱਜ ਪਾਣੀ ਪੀ ਰਹੇ ਆ ਚਾਹੇ ਧਰਤੀ ਹੇਠੋਂ ਤੇ ਚਾਹੇ ਦਰਿਆਵਾਂ ਦੇ ਵਿੱਚੋਂ ਉਹ ਸਾਨੂੰ ਮੌਤ ਦੇ ਰਿਹਾ ਕਿਉਂਕਿ ਮੈਂ ਫਰੋਈਪੁਰ ਫਰੀਦਕੋਟ ਮੋਗਾ ਮੁਕਸਰ ਅਬੋਰ ਫਾਇਲ ਕਲਾਂ ਦੇ ਪਿੰਡਾਂ 'ਚ ਗਿਆ ਜਿੱਥੇ ਲੋਕਾਂ ਨੂੰ ਕਿਸੇ ਪਿੰਡ 'ਚ 50 ਫੀਸਦੀ ਕਹੇ ਤੇ 70-80 ਫੀਸਦੀ ਲੋਕਾਂ ਨੂੰ ਕਾਲਾ ਪੀੜਿਆ ਹੋ ਚੁਕਾ ਤੋ ਆਓ ਯਾਰ ਆ ਪੰਜ ਜਿਹੜੀਆਂ ਲਗਾਤਾਰ ਜ਼ਹਿਰਾਂ ਸਾਡੇ ਦਰਿਆਵਾਂ 'ਚ ਪਾ ਕੇ ਬੁੱਢੇ ਦਰਿਆ ਰਹੀ ਸਤਲੁਜ ਨੂੰ ਜ਼ਹਿਰ ਬਣਾਦਾ 35-40 ਸਾਲ ਤੋਂ ਹਜ਼ਾਰਾਂ ਟਾਈਂਗ ਫੈਕਟਰੀਆਂ ਨੇ ਉਥੋਂ ਦਾ ਸੀਵਰੇਜ ਗੰਦ ਮੱਧ ਮੱਛਾਂ ਦਾ ਜੋ ਵੀ ਉੱਥੇ ਗੁਹਾ ਮੂਤ ਆ ਜੋ ਹਸਪਤਾਲਾਂ ਦੀ ਗੰਦਗੀ ਹੈ ਮਰੀਜ਼ਾਂ ਦੀ ਸਾਰਾ ਸਤਲੁਜ ਆ ਕੇ ਨਹਿਰਾਂ ਦੇ ਵਿੱਚ ਆ ਕੇ ਲੋਕਾਂ ਨੂੰ ਜ਼ਿੰਦਗੀ ਨਹੀਂ ਮੌਤ ਦੇ ਰਿਹਾ ਖਤਮ ਕਰ ਰਿਹਾ ਬੱਚੇ ਖਤਮ ਹੋ ਰਹੇ ਨੇ ਜਵਾਕਾਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ ਜਵਾਕਾਂ ਨੂੰ ਕੈਂਸਰ ਹੋ ਰਿਹਾ ਜਮਦਿਆਂ ਨੂੰ ਸਾਫ ਸਾਲਿਆਂ ਨੂੰ ਸੋ ਆਓ ਮੇਰਾ ਵੀਰ 24 ਤਰੀਕ ਨੂੰ ਆਪਾਂ ਲੁਧਿਆਣੇ ਬਹੁਤ ਵੱਡਾ ਇਕੱਠ ਰੱਖਿਆ ਬੀਰਕਾ ਪਲਾਂਟ ਨਹਿਰ ਦੇ ਪੁਲ ਉੱਤੇ ਬੀਰਕਾ ਪਲਾਂਟ ਲੁਧਿਆਣੇ ਬਹੁਤ ਵੱਡਾ ਇਕੱਠ ਰੱਖਿਆ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰ ਗਏ ਕਿਉਂਕਿ ਇਹ ਮਸਲਾ ਜ਼ਮੀਨਾਂ ਵਾਲੇ ਮਸਲੇ ਨਾਲੋਂ ਵੀ ਕਿਤੇ ਵੱਡਾ ਜੇ ਪਾਣੀ ਸਾਡਾ ਜ਼ਹਿਰ ਬਣ ਗਿਆ ਪਾਣੀ ਸਾਨੂੰ ਮੌਤ ਦੇਣ ਲੱਗ ਗਿਆ ਤਪਾ ਜਉਂਦੇ ਕਿੱਥੋਂ ਰਹਾਂਗੇ ਆਓ ਮੇਰਾ ਵੀ ਵੱਡੀ ਗਿਣਤੀ ਦੇ ਵਿੱਚ ਕਰਵਾਣੀ ਕਹਿੰਦੀ ਆ ਪਹਿਲਾ ਪਾਣੀ ਜੀ ਉਹ ਹੈ ਜਿਹੜਾ ਸਾਰਾ ਸਭ ਕੋਈ ਪਾਣੀ ਨਾਲ ਜੀਵਨਾ ਪਾਣੀ ਨਾਲ ਜਿਉਨੇ ਆਪ ਆਪਣਾ ਗੁਰੂ ਪਾਣੀ ਪਤਾਓ ਆਪਣੇ ਪਿਤਾ ਨੂੰ ਆਪਣੇ ਦਰਿਆਵਾਂ ਨੂੰ ਆਪਣੇ ਧਰਤੀ ਹੇਟਾਂ ਪਾਣੀ ਨੂੰ ਬਚਾ ਕੇ ਆਪਣੀਆਂ ਨਸਲਾਂ ਤੇ ਆਪਣੇ ਆਪ ਨੂੰ ਬਚਾਈਏ 24 ਤਰੀਕ ਦਿਨbaar ਬੇਲਕਾ ਪਲਾਂਟ ਲੁਧਿਆਣੇ ਸਮਾਂ 10 ਵਜੇ ਵੱਧ ਤੋਂ ਵੱਧ ਪਹੁੰਚੋ ਜੀ ਧੰਨਵਾਦ